ਵਿਆਹ ਸ਼ਾਦੀਆਂ ਅਤੇ ਖੁਸ਼ੀਆਂ ਦੇ ਉਤਸਵਾਂ ਅਤੇ ਧਾਰਮਿਕ ਉਤਸਵਾਂ ਦੌਰਾਨ ਆਮ ਪਬਲਿਕ ਵੱਲੋਂ ਆਤਿਸ਼ਬਾਜ਼ੀ, ਜਿਸ ਵਿੱਚ ਬੰਬ, ਹਵਾਈ ਪਟਾਕੇ ਅਤੇ ਚਾਈਨੀਜ਼ ਕ੍ਰੈਕਰ ਸ਼ਾਮਿਲ ਹੁੰਦੇ ਨੇ, ਇਸ ਦੀ ਭਰਪੂਰ ਵਰਤੋਂ ਕੀਤੀ ਜਾਂਦੀ ਹੈ। ਤੇ ਅਜਿਹੇ ਪਟਾਕਿਆਂ ਦੇ ਨਾਲ, ਸ਼ੋਰ ਸ਼ਰਾਬੇ ਦੇ ਨਾਲ ਆਮ ਪਬਲਿਕ ਵਿੱਚ ਡਰ ਪੈਦਾ ਹੁੰਦਾ ਹੈ ਤੇ ਅਮਨ ਕਾਨੂੰਨ ਦੀ ਸਥਿਤੀ ਵਿਗੜਨ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ। ਤੇ ਮੌਜੂਦਾ ਹਾਲਾਤਾਂ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਹਰਜਿੰਦਰ ਸਿੰਘ ਬੇਦੀ, ਆਈਏਐਸ, ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਨੇ ਜ਼ਿਲ੍ਹੇ ਅੰਦਰ ਵਿਆਹ ਸ਼ਾਦੀਆਂ, ਖੁਸ਼ੀਆਂ ਦੇ ਉਤਸਵਾਂ ਅਤੇ ਧਾਰਮਿਕ ਉਤਸਵਾਂ ਦੌਰਾਨ ਚਲਾਈ ਜਾਣ ਵਾਲੀ ਆਤਿਸ਼ਬਾਜ਼ੀ, ਜਿਸ ਵਿੱਚ ਕਿ ਬੰਬ, ਹਵਾਈ ਪਟਾਕੇ ਅਤੇ ਚਾਈਨੀਜ਼ ਕ੍ਰੈਕਰ ਵੀ ਸ਼ਾਮਿਲ ਹੁੰਦੇ ਨੇ, ਉਸ ਤੇ ਪੂਰਨ ਰੂਪ ਤੇ ਜਿਹੜੀ ਹੈ ਪਾਬੰਦੀ ਲਗਾ ਦਿੱਤੀ ਹੈ। ਤੇ ਮਨਾਹੀ ਦੇ ਇਸ ਹੁਕਮ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਅਗਲੇ ਹੁਕਮ ਲਾਗੂ ਹੋਣ ਤੱਕ ਇਹ ਹੁਕਮ ਜਿਹੜੇ ਨੇ ਉਹ ਬਰਕਰਾਰ ਰਹਿਣਗੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਵੀ ਕੀਤੀ ਹੈ ਤੇ ਕਿਹਾ ਕਿ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਵਿੱਚ ਰਹੋ ਤੇ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਵੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਾਈਡਲਾਈਨਸ ਜਾਰੀ ਕੀਤੀ ਜਾਂਦੀ ਹੈ, ਉਸ ਨੂੰ ਫੋਲੋ ਕਰੋ। ਤੇ ਉੱਥੇ ਹੀ ਏਡੀਸੀ ਹਰਜਿੰਦਰ ਸਿੰਘ ਬੇਦੀ ਨੇ ਕਿਹਾ ਹੈ ਕਿ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਇਹ ਜਿਹੜਾ ਹੈ ਫੈਸਲਾ ਲਿਆ ਹੈ। ਬੰਬ ਜੋ ਲੋਕਾਂ ਦੇ ਵੱਲੋਂ ਦਹਿਸ਼ਤ ਪੈਦਾ ਕਰਦੇ ਨੇ ਤੇ ਮੌਜੂਦਾ ਹਾਲਾਤਾਂ ਦੇ ਵਿੱਚ ਭਾਰਤੀ ਫੌਜ ਨੂੰ ਗੁੰਮਰਾਹ ਕਰ ਸਕਦੇ ਨੇ ਤੇ ਉਹਨਾਂ ਤੇ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਏਡੀਸੀ ਬੇਦੀ ਨੇ ਵੀ ਕਿਹਾ ਹੈ ਕਿ ਕੁਝ ਲੋਕ ਬਿਨਾਂ ਵਜ੍ਹਾ ਪੈਨਿਕ ਹੋ ਰਹੇ ਨੇ ਤੇ ਦੁਕਾਨਾਂ ਤੇ ਪੈਟਰੋਲ ਪੰਪਾਂ ਤੇ ਭੀੜ ਇਕੱਠੀ ਕਰਕੇ ਦੂਸਰਿਆਂ ਨੂੰ ਵੀ ਦਹਿਸ਼ਤ ਵਿੱਚ ਪਾ ਰਹੇ ਨੇ, ਜਦਕਿ ਅਜਿਹੀ ਪੈਨਿਕ ਹੋਣ ਵਾਲੀ ਕੋਈ ਵੀ ਗੱਲ ਨਹੀਂ ਹੈ ਤੇ ਹਰ ਤਰ੍ਹਾਂ ਜ਼ਰੂਰਤ ਦਾ ਸਮਾਨ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਮੌਜੂਦ ਹੈ ਤੇ ਪੇਂਡੂ ਇਲਾਕਿਆਂ ਵਿੱਚ ਕੁਝ ਦੁਕਾਨਦਾਰਾਂ ਵੱਲੋਂ ਵੀ ਗ੍ਰਾਹਕਾਂ ਨੂੰ ਸਮਾਨ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਜੇਕਰ ਅਜਿਹੀ ਕੋਈ ਸ਼ਿਕਾਇਤ ਸਾਹਮਣੇ ਆਉਂਦੀ ਹੈ ਤਾਂ ਦੁਕਾਨਦਾਰ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੱਲ੍ਹ ਅਸੀਂ ਆਰਡਰ ਕੀਤੇ ਆ ਕਿ ਰਿਗਾਰਡਿੰਗ ਜਿਹੜੀ ਅਸੀਂ ਆਤਿਸ਼ਬਾਜ਼ੀ ਵਿਆਹਾਂ ਤੇ ਜਾਂ ਖੁਸ਼ੀ ਵਾਲਾ ਪ੍ਰੋਗਰਾਮ ਤੇ ਉਹ ਕਰੀਦਾ। ਉਹ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਹੈ ਤੇ ਖੁਸ਼ੀ ਜ਼ਰੂਰ ਮਨਾਓ, ਬਟ ਜੋ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਤੁਸੀਂ ਜਾਣੂ ਹੋ, ਉਸ ਸੰਬੰਧੀ ਅਸੀਂ ਜਿਹੜੀਆਂ ਪਟਾਕੇ ਜਾਂ ਇਹ ਚੀਜ਼ਾਂ, ਹਵਾਈ ਆਤਿਸ਼ਬਾਜ਼ੀ ਨਹੀਂ ਕਰਨੀ। ਉਹਦਾ ਸਾਨੂੰ ਆਪਣੀ ਪਬਲਿਕ ਨੂੰ ਹੀ ਫਾਇਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਆਰਮੀ ਹੈ ਉਹਨਾਂ ਨੂੰ ਬੜਾ ਧਿਆਨ ਨਾਲ ਵੇਖਣਾ ਕਿ ਕੋਈ ਸਾਡੇ ਜਿਹੜੇ ਨੀਅਰ ਬਾਏ ਆਪਣਾ ਜਿਨ੍ਹਾਂ ਨਾਲ ਚੱਲ ਰਿਹਾ ਪਾਕਿਸਤਾਨ ਦਾ ਕੋਈ ਡਰੋਨ ਆਉਂਦਾ ਜਾਂ ਕੋਈ ਉਹ ਆਉਂਦਾ, ਉਹਦੇ ਨਾਲ ਜਿਹੜੀ ਹੈ ਕਿ ਲੈਕ ਆਫ ਮਿਸਕਮਿਊਨੀਕੇਸ਼ਨ ਜਾਂ ਆਪਣੀ ਮਿਸ ਇੰਟਰਪ੍ਰੀਟੇਸ਼ਨ ਨਾ ਹੋ ਜੇ, ਇਸ ਕਰਕੇ ਅਸੀਂ ਹੁਕਮ ਲਾਗੂ ਕੀਤਾ ਹੈ। ਇਸ ਸੰਬੰਧੀ ਮੇਰੇ ਸਾਰੇ ਜਿਹੜੇ ਪੈਲੇਸ ਆਪਣੇ ਵੀਰ ਨੇ, ਹੋਟਲ ਵਾਲੇ ਨੇ ਜਾਂ ਹੋਰ ਕੋਈ ਆਪਣੇ ਮੰਦਿਰ, ਗੁਰਦੁਆਰਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਇਹ ਆਪਣਾ ਜਿਹੜਾ ਆਤਿਸ਼ਬਾਜ਼ੀ ਹੈ ਉਹ ਫਿਲਹਾਲ ਦੀ ਘੜੀ ਅਸੀਂ ਨਹੀਂ ਕਰਨੀ। ਜਿਹੜੀ ਖੁਸ਼ੀ ਹੈ ਉਹ ਬੜੀ ਸ਼ਾਂਤੀਪੂਰਵਕ ਜਿਹੜੀ ਹੈ ਅਸੀਂ ਮਨਾਉਣੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਧਿਆਨ ਵਿੱਚ ਆਇਆ ਕਿ ਕਰਿਆਨੇ ਦੀ ਦੁਕਾਨ ਜਾਂ ਆਪਣੇ ਪੈਟਰੋਲ ਪੰਪ ਜਿਹੜੇ ਆ ਲੋਕਾਂ ਨੂੰ ਸਮਾਨ ਦੇਣ ਤੋਂ ਮਨਾ ਕਰ ਰਹੇ ਆ, ਹੈ ਨਾ, ਜਾਂ ਲੋਕਾਂ ਵੱਲੋਂ ਮੈਂ ਕਹਾਂਗਾ ਕਿ ਇੱਕ ਲੰਬੀਆਂ ਲਾਈਨਾਂ ਲਾ ਕੇ ਸਮਾਨ ਲਿਆ ਜਾ ਰਿਹਾ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਆਪਣੇ ਸਮੇਂ ਦੇ ਨਾਲ, ਜਿੱਦਾਂ ਤੁਸੀਂ ਪਹਿਲਾਂ ਲੈ ਰਹੇ ਹੋ, ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਇਸ ਕਰਕੇ ਅਸੀਂ ਘਬਰਾ ਕੇ ਕਿ ਐਵੇਂ 3-3, 4-4, 5-5 ਮਹੀਨੇ ਦਾ ਸਮਾਨ ਇਕੱਠਾ ਕਰ ਲਈਏ ਪਹਿਲਾਂ, ਇੱਦਾਂ ਦੀ ਕਰਨ ਦੀ ਲੋੜ ਨਹੀਂ ਹੈ। ਤਾਂ ਪ੍ਰਸ਼ਾਸਨ ਵੱਲੋਂ ਇਹ ਯਕੀਨ ਦਵਾਇਆ ਜਾ ਰਿਹਾ ਤੁਹਾਨੂੰ ਕਿ ਹਰ ਇੱਕ ਚੀਜ਼ ਤੁਹਾਨੂੰ ਸਮੇਂ ਦੇ ਨਾਲ ਮਿਲਦੀ ਰਹੇਗੀ, ਟਾਈਮਲੀ ਮਿਲਦੀ ਰਹੇਗੀ। ਤੁਸੀਂ ਐਨ ਆਰਾਮ ਦੇ ਨਾਲ ਪੈਨਿਕ ਨਾ ਕ੍ਰੀਏਟ ਕਰੋ। ਕੋਈ ਸਿਚੁਏਸ਼ਨ ਬਿਲਕੁਲ ਆਊਟ ਆਫ ਅੰਡਰ ਕੰਟਰੋਲ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਦੂਸਰੀ ਗੱਲ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਕਿ ਸਾਡੇ ਧਿਆਨ 'ਚ ਆਇਆ ਕਿ ਕੋਈ ਪੈਟਰੋਲ ਪੰਪ ਜਾਂ ਕੋਈ ਸਮਾਨ ਨਹੀਂ ਦੇ ਰਹੇ ਜਾਂ ਪੈਟਰੋਲ ਨਹੀਂ ਦੇ ਰਹੇ, ਉਸ ਸੰਬੰਧੀ ਅਸੀਂ ਨੋਡਲ ਅਫਸਰ ਲਾਇਆ, ਉਹਨਾਂ ਨੂੰ ਅਸੀਂ ਕਹਿ ਵੀ ਦਿੱਤਾ ਕਿ ਇਸ ਸੰਬੰਧੀ ਚੈਕਿੰਗ ਕੀਤੀ ਜਾਏ ਕਿ ਜਿਹੜਾ ਉਹਨਾਂ ਕੋਲ ਆਪਣਾ ਤੇਲ ਪਿਆ, ਜੇ ਲੋਕਾਂ ਨੂੰ ਡਿਮਾਂਡ ਆ, ਉਹ ਪਾਇਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਇਹ ਜਿਹੜੀ ਲੋਕਾਂ ਦੀ ਖੱਜਲ ਖਰਾਬੀ ਨਾ ਕੀਤੀ ਜਾਵੇ। ਤੇ ਉਸ ਸੰਬੰਧੀ ਵੀ ਅਸੀਂ ਹਦਾਇਤਾਂ ਕੱਢ ਰਹੇ ਹਾਂ ਤੇ ਇੱਕ ਆਪਣੀ ਸਾਡੀ ਟੀਮ ਵੀ ਜਾ ਕੇ ਚੈੱਕ ਕਰੇਗੀ ਤੇ ਸਾਰਿਆਂ ਨੂੰ, ਲੋਕਾਂ ਨੂੰ ਜਿਸ ਤਰ੍ਹਾਂ ਪਹਿਲਾਂ ਮਿਲ ਰਿਹਾ ਸੀਗਾ ਤੇਲ, ਉਸ ਤਰ੍ਹਾਂ ਮਿਲਦਾ ਰਹੇਗਾ। ਇਸ ਕਰਕੇ ਅਸੀਂ ਸਾਰਿਆਂ ਨੇ ਇਸ ਸਹਿਯੋਗ ਪਾਉਣਾ, ਪੈਨਿਕ ਕ੍ਰੀਏਟ ਨਹੀਂ ਕਰਨਾ। ਸਭ ਕੁਝ ਅੰਡਰ ਕੰਟਰੋਲ ਹੈ ਐਂਡ ਸਮੂਥਲੀ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਆ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਸਮੂਥਲੀ ਜਿਹੜਾ ਕੰਮ ਅੱਗੇ ਵੀ ਕਰਦੇ ਰਹਿਣਾ। ਧੰਨਵਾਦ।